Tiwana Radio ਦੇ ਸਤਿਕਾਰਤ ਸਰੋਤਿਓ, ਪੰਜਾਬ ਤੋਂ, ਭਾਰਤ ਤੋਂ ਜਿਹੜਾ ਪ੍ਰਵਾਸ ਹੋ ਰਿਹਾ, ਤੁਸੀਂ ਵੇਖੋ ਕਿ ਵਿਦੇਸ਼ ਦੇ ਵਿੱਚ ਨਿਵੇਸ਼ 4 ਸਾਲ ਦੇ ਵਿੱਚ ਦੁੱਗਣਾ ਹੋ ਗਿਆ ਇੰਡੀਆ ਤੋਂ। ਯਾਨੀ ਇੰਡੀਆ ਤੋਂ 4 ਸਾਲਾਂ ਦੇ ਵਿੱਚ ਜਿਹੜਾ ਇਨਵੈਸਟਮੈਂਟ ਵਿਦੇਸ਼ਾਂ 'ਚ ਦੁੱਗਣੀ ਹੋ ਗਈ ਹੈ। ਯੂਨਾਈਟਿਡ ਅਰਬ ਅਮੀਰਾਤ ਦੇ ਵਿੱਚ ਜਾਂ ਯੂਰਪ ਦੇ ਵਿੱਚ ਭਾਰਤੀ ਵੱਡੀ ਤਾਦਾਦ 'ਚ ਜਾਇਦਾਦਾਂ ਖਰੀਦ ਰਹੇ ਨੇ। 1564 ਕਰੋੜ ਰੁਪਏ ਪ੍ਰਾਪਰਟੀ ਖਰੀਦਣ ਦੇ ਵਿੱਚ ਹੀ ਲੋਕਾਂ ਨੇ ਲਗਾ ਦਿੱਤੇ ਨੇ ਤੇ 4 ਸਾਲਾਂ ਦੇ ਵਿੱਚ ਇਹ ਨਿਵੇਸ਼ ਵਿਦੇਸ਼ਾਂ 'ਚ ਜਾ ਕੇ ਜਾਇਦਾਦਾਂ ਖਰੀਦਣ ਦਾ ਦੁੱਗਣਾ ਹੋ ਗਿਆ। ਗ੍ਰੀਸ ਅਤੇ ਦੁਬਈ ਦੇ ਵਿੱਚ ਜਾ ਕੇ ਜਾਇਦਾਦਾਂ ਖਰੀਦਣਾ ਭਾਰਤੀਆਂ ਦੀ, ਪੰਜਾਬੀਆਂ ਦੀ ਪਹਿਲੀ ਪਸੰਦ ਹੋ ਗਈ ਹੈ। 2777 ਕਰੋੜ ਰੁਪਏ ਦੇ ਨਿਵੇਸ਼ ਦੇ ਨਾਲ ਭਾਰਤ ਮੋਹਰੀ ਹੈ। ਇਸ ਸੰਬੰਧੀ ਸਿਰਫ ਅਮੀਰ ਨਹੀਂ, ਆਮ ਲੋਕ ਵੀ ਸੋਚਦੇ ਨੇ ਕਿ ਉੱਥੇ ਛੋਟਾ ਜਿਹਾ ਕੋਈ ਕਾਰੋਬਾਰ ਸ਼ੁਰੂ ਕਰ ਲਈਏ। ਸੋ ਪਿਛਲੇ ਕੁਝ ਸਮੇਂ ਤੋਂ ਦੁਬਈ ਦੇ ਵਿੱਚ ਜਾਇਦਾਦ ਖਰੀਦਣ ਦਾ ਰੁਝਾਨ ਕਾਫੀ ਵੱਡੇ ਪੱਧਰ ਤੇ ਵਧਿਆ ਤੇ ਇਸ ਦੌਰਾਨ ਜਿਹੜੀਆਂ ਰਿਪੋਰਟਸ ਨੇ ਕਿ ਭਾਰਤੀ ਅਮੀਰਾਂ ਦੇ ਵਿੱਚ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਨਿਵੇਸ਼ ਕਰਨਾ 4 ਸਾਲ ਦੇ ਵਿੱਚ ਦੁੱਗਣਾ ਹੋ ਗਿਆ। ਰਿਜ਼ਰਵ ਬੈਂਕ ਆਫ ਇੰਡੀਆ ਦੇ ਅੰਕੜਿਆਂ ਦੇ ਮੁਤਾਬਕ ਵਿੱਤ ਵਰ੍ਹੇ 2022-23 ਦੇ ਵਿੱਚ ਤਕਰੀਬਨ 2 ਲੱਖ ਕਰੋੜ ਰੁਪਏ ਵਿਦੇਸ਼ ਭੇਜੇ ਗਏ। ਇਹਨਾਂ ਦੇ ਵਿੱਚੋਂ 1564 ਕਰੋੜ ਰੁਪਇਆ ਜਾਇਦਾਦ ਖਰੀਦਣ ਦੇ ਲਈ ਹੀ ਲਗਾਇਆ ਗਿਆ। 101 ਕਰੋੜ ਰੁਪਈਆ ਇਕੱਲੇ ਦਸੰਬਰ ਦੇ ਮਹੀਨੇ ਦੇ ਵਿੱਚ ਭੇਜਿਆ ਗਿਆ। ਯੂਰਪੀ ਦੇਸ਼ਾਂ ਦੇ ਵਿੱਚੋਂ ਯੂਨਾਨ, ਸਾਈਪਰਸ, ਮਾਲਟਾ, ਸਪੇਨ, ਜਦੋਂ ਕਿ ਮੱਧ ਪੂਰਬੀ ਦੇਸ਼ਾਂ ਦੇ ਵਿੱਚੋਂ ਯੂਨਾਈਟਿਡ ਅਰਬ ਅਮੀਰਾਤ, ਕਤਰ ਦੇ ਵਿੱਚ ਭਾਰਤੀਆਂ ਦੀ ਪਹਿਲੀ ਪਸੰਦ ਇਨਵੈਸਟਮੈਂਟ ਦੀ ਬਣ ਰਹੀ ਹੈ। 2023 ਦੇ ਵਿੱਚ ਪਹਿਲੀ ਛਮਾਹੀ ਦੇ ਵਿੱਚ 2777 ਕਰੋੜ ਰੁਪਈਆ ਨਿਵੇਸ਼ ਦੇ ਨਾਲ ਭਾਰਤੀ ਦੁਬਈ ਦੇ ਵਿੱਚ ਸਭ ਤੋਂ ਵੱਡੇ ਨਿਵੇਸ਼ਕ ਰਹੇ ਨੇ। ਤੁਸੀਂ ਹਿਸਾਬ ਲਾ ਲਓ ਕਿ 2023 ਦੇ ਪਹਿਲੇ 6 ਮਹੀਨਿਆਂ ਦੇ ਦੌਰਾਨ ਭਾਰਤੀਆਂ ਨੇ ਉੱਥੇ 2770 ਕਰੋੜ ਰੁਪਈਆ ਇਨਵੈਸਟ ਕੀਤਾ ਹੈ। ਯਾਨੀ ਪੂਰੀ ਦੁਨੀਆ 'ਚੋਂ ਸਭ ਤੋਂ ਭਾਰਤੀ ਮੋਹਰੀ ਨੇ ਜਿਨ੍ਹਾਂ ਨੇ 6 ਮਹੀਨਿਆਂ 'ਚ ਦੁਬਈ 'ਚ 2777 ਕਰੋੜ ਰੁਪਈਆ ਇਨਵੈਸਟ ਕੀਤਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਗੋਲਡਨ ਵੀਜ਼ਾ ਵਰਗੀ ਇਮੀਗ੍ਰੇਸ਼ਨ ਪ੍ਰੋਗਰਾਮ ਤੇ ਖਰੀਦੀ ਗਈ ਜਾਇਦਾਦ ਤੇ ਬਿਹਤਰ ਕਿਰਾਏ ਦਾ ਆਕਰਸ਼ਣ ਵਧਿਆ ਕਿ ਉੱਥੇ ਤੁਸੀਂ ਜਾਇਦਾਦ ਖਰੀਦਦੇ ਹੋ ਤੇ ਉਹਦਾ ਤੁਹਾਨੂੰ ਵਧੀਆ ਕਿਰਾਇਆ ਇਨਵੈਸਟਮੈਂਟ ਮਿਲਦੀ ਹੈ। ਇੰਨਾ ਹੀ ਨਹੀਂ, ਭਾਰਤ ਦੀ ਤੁਲਨਾ ਦੇ ਵਿੱਚ ਕਈ ਵਾਰ ਜਿਹੜਾ ਹੈਗਾ ਸਸਤੇ ਰੇਟ ਤੇ ਪ੍ਰਾਪਰਟੀ ਮਿਲਣਾ ਵੀ ਇਸ ਦਾ ਵੱਡਾ ਕਾਰਨ ਹੈ ਕਿ ਭਾਰਤ ਦੇ ਵਿੱਚ ਜਿਹੜੀ ਪ੍ਰਾਪਰਟੀ ਮਿਲਦੀ ਹੈ, ਕੋਈ ਦੁਕਾਨ, ਸ਼ੋਰੂਮ ਜਾਂ ਫਲੈਟ, ਉਸ ਦੇ ਨਾਲੋਂ ਸਸਤੇ ਰੇਟ ਤੇ ਜੇ ਦੁਬਈ 'ਚ ਮਿਲਦਾ, ਅਗਲਾ ਕਹਿੰਦਾ ਦੁਬਈ 'ਚ ਕਿਉਂ ਨਾ ਲਈਏ। ਪਿਛਲੇ ਸਮੇਂ ਤੁਸੀਂ ਵੇਖੋ ਕਿ ਜਦੋਂ ਦਾ ਹਿਮਾਚਲ ਦੇ ਵਿੱਚ ਫਲੈਟ ਲੈਣ ਦਾ ਸਿਲਸਿਲਾ ਸ਼ੁਰੂ ਹੋਇਆ, ਬਹੁਤ ਸਾਰੇ ਪੰਜਾਬੀਆਂ ਨੇ ਹਿਮਾਚਲ 'ਚ ਫਲੈਟ ਖਰੀਦੇ ਨੇ। ਆ ਬਡੌਗ ਦੇ ਵਿੱਚ, ਸ਼ਿਮਲਾ ਦੇ ਵਿੱਚ, ਮਸ਼ੋਬਰਾ ਦੇ ਵਿੱਚ ਬਹੁਤ ਸਾਰੇ ਪੰਜਾਬੀਆਂ ਨੇ ਜਾਂ ਦਿੱਲੀ ਵਾਸੀਆਂ ਨੇ ਕਰੋਨਾ ਤੋਂ ਬਾਅਦ, ਕਿਉਂਕਿ ਲੋਕ ਸਿਹਤ ਨੂੰ ਤਵੱਜੋ ਦੇਣ ਲੱਗੇ ਨੇ।
ਤੇ ਉੱਥੇ ਫਲੈਟ ਖਰੀਦਦੇ ਨੇ। ਹੁਣ ਅਗਲਾ ਕਹਿੰਦਾ ਯਾਰ ਦੁਬਈ 'ਚ ਇਨਵੈਸਟਮੈਂਟ ਬਹੁਤ ਹੈ, ਕਿਰਾਇਆ ਚੰਗਾ ਆਉਂਦਾ, ਲੋਕ ਆਪਣਾ ਟੂਰ 'ਤੇ ਜਾਂਦੇ ਨੇ, ਏਅਰਬੀਐਨਬੀ ਵਗੈਰਾ ਜਾਂ ਹੋਰ ਬੜਾ ਕੁਛ ਚੱਲਦਾ। ਸੋ ਇਸ ਸਿਲਸਿਲੇ ਵਿੱਚ ਅਗਲਾ ਕਹਿੰਦਾ ਹਫ਼ਤਾ, 10 ਦਿਨ, ਮਹੀਨਾ ਕਿਰਾਏ 'ਤੇ ਦੇ ਦਿਓ। ਸੋ ਉਹ ਵੀ ਸਿਲਸਿਲਾ ਵੱਧਦਾ ਹੈ। ਸੋ ਦੁਬਈ ਦੇ ਵਿੱਚ ਟੌਪ ਨਿਵੇਸ਼ਕ ਬਣੇ ਨੇ ਭਾਰਤੀ। ਸਾਲ 2020 ਦੇ ਵਿੱਚ ਜਿਹੜਾ ਕੁੱਲ ਨਿਵੇਸ਼ ਓਵਰਆਲ ਜਿਹੜਾ ਹੈਗਾ 2619 ਕਰੋੜ ਰੁਪਈਆ ਭਾਰਤੀਆਂ ਨੇ ਇਨਵੈਸਟ ਕੀਤਾ 2020 ਦੇ ਵਿੱਚ 29 ਪ੍ਰੋਜੈਕਟਾਂ ਦੇ ਵਿੱਚ, ਤੇ 2021 ਦੇ ਵਿੱਚ ਇਹ 3001 ਕਰੋੜ ਰੁਪਈਆ ਸੀ ਨਿਵੇਸ਼ ਜਿਹੜਾ ਇੰਡੀਅਨਸ ਨੇ ਦੁਬਈ 'ਚ ਕੀਤਾ, ਇਹ 78 ਪ੍ਰੋਜੈਕਟਾਂ 'ਚ ਪੈਸਾ ਲਾਇਆ। 2022 'ਚ ਤਾਂ ਰਿਕਾਰਡ ਹੀ ਟੁੱਟ ਗਿਆ, 4485 ਕਰੋੜ ਰੁਪਈਆ ਭਾਰਤੀਆਂ ਨੇ ਦੁਬਈ ਦੇ ਵਿੱਚ ਲਗਾਇਆ 142 ਪ੍ਰੋਜੈਕਟਾਂ ਦੇ ਵਿੱਚ। ਤੇ 2023 ਦੇ ਵਿੱਚ ਪਹਿਲੇ 6 ਮਹੀਨਿਆਂ ਦੀ ਜਿਹੜੀ ਰਿਪੋਰਟ ਹੈ, ਯਾਨੀ 6 ਮਹੀਨਿਆਂ ਦੇ ਵਿੱਚ 2023 ਦੇ ਵਿੱਚ ਜਨਵਰੀ ਤੋਂ ਜੂਨ ਤੱਕ 2777 ਕਰੋੜ ਰੁਪਈਆ ਲਾਇਆ। ਯਾਨੀ ਪਿਛਲੇ 6 ਮਹੀਨੇ ਲਾ ਕੇ ਜੇ 6 ਮਹੀਨੇ 2777 ਕਰੋੜ ਆ ਤਾਂ ਇੰਨਾ ਹੀ ਪਿਛਲੇ 6 ਮਹੀਨੇ 'ਚ ਹੋਏਗਾ। ਇਹ 5000 ਕਰੋੜ ਤੋਂ ਟੱਪਦਾ ਹੈ। 123 ਪ੍ਰੋਜੈਕਟਾਂ 'ਚ ਲਾਇਆ। ਸੋ ਆਰਥਿਕ ਵਿਕਾਸ ਵਿਭਾਗ ਹੈ ਜਿਹੜਾ ਦੁਬਈ ਦਾ FDI, ਹਾਂ, ਉਸ ਦੇ ਇਹ ਹਵਾਲੇ ਨੇ। ਤੇ ਦੁਬਈ ਦੇ ਵਿੱਚ 8 ਮਾਰਚ ਨੂੰ ਭਾਰਤ ਦੀ ਸੰਸਕ੍ਰਿਤੀ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਦੁਬਈ ਦੇ ਸਮੁੰਦਰ ਕਿਨਾਰੇ ਅਲ ਸੀਫ ਦੇ ਵਿੱਚ 8 ਤੋਂ 10 ਮਾਰਚ ਨੂੰ Indian by the Creek ਉਤਸਵ ਦੇ ਵਿੱਚ ਇਹ ਪਹਿਲਾ ਸੰਸਕਰਨ ਹੋਏਗਾ, ਜਿਸ ਉਤਸਵ ਦੇ ਵਿੱਚ ਭਾਰਤ ਦੀ ਵਿਰਾਸਤ, ਕਲਾਤਮਕ ਅਭਿਵਿਅਕਤੀ, ਸੰਗੀਤ ਪ੍ਰਦਰਸ਼ਨ, ਸਾਹਿਤਕ ਚਰਚਾਵਾਂ, ਕਵਿਤਾਵਾਂ ਆਦਿ ਦੇ ਮੁਕਾਬਲੇ ਹੋਣਗੇ ਤੇ ਭਾਰਤੀ ਖਾਣ ਪਾਨ ਵਿਰਾਸਤ ਪੇਸ਼ ਕੀਤੀ ਜਾਏਗੀ, ਤਾਂ ਜੋ ਉੱਥੇ ਭਾਰਤੀਆਂ ਨੂੰ ਆਪਣੇ ਭਾਰਤ ਵਰਗਾ ਮਾਹੌਲ ਲੱਗੇ ਤੇ ਲੋਕ ਭਾਰਤੀ ਜਿਹੜੇ ਸਟਾਲ ਨੇ ਜਾਂ ਉਹਨਾਂ ਤੇ ਜਦੋਂ ਗੋਰੇ ਆਉਣਗੇ ਤੇ ਉਹਨਾਂ ਦੇ ਚਾਰ ਪੈਸੇ ਬਣਨਗੇ ਤੇ ਫਿਰ ਹੋਰ ਭਾਰਤੀਆਂ ਨੂੰ ਉੱਥੇ ਇਨਵੈਸਟਮੈਂਟ ਕਰਨ ਦਾ ਮੌਕਾ ਮਿਲੇਗਾ। ਕਿਉਂਕਿ ਜਦੋਂ ਇੱਥੋਂ ਇੰਡੀਅਨ ਲੋਕ ਜਾਂਦੇ ਨੇ, ਅਗਲਾ ਕਹਿੰਦਾ ਯਾਰ ਇੱਥੇ ਪੱਕੀ ਦੁਕਾਨ ਕਿਉਂ ਨਾ ਸ਼ੁਰੂ ਕਰ ਲਈਏ, ਕਿਉਂਕਿ ਜੋ ਲਾਅ ਐਂਡ ਆਰਡਰ ਵਿਗੜ ਰਿਹਾ ਹੈ, ਉਸ ਸਿਲਸਿਲੇ 'ਚ ਅਗਲਾ ਸੋਚਦਾ ਵੀ ਬਾਹਰ ਜਾਈਏ। ਸੋ ਮੁੰਬਈ ਦੇ ਅੰਧੇਰੀ ਵਰਗੇ ਪ੍ਰਾਈਮ ਇਲਾਕੇ ਦੇ ਵਿੱਚ 38,000 ਤੋਂ 45,000 ਰੁਪਏ ਵਰਗ ਫੁੱਟ ਪ੍ਰਾਪਰਟੀ ਮਿਲਦੀ ਹੈ। ਸੋ ਯੂਰਪ ਦੇ ਵਿੱਚੋਂ ਜੇ ਦੇਖਿਆ ਜਾਵੇ, ਇਹ ਜਿਹੜਾ ਸਿਲਸਿਲਾ ਹੁਣ ਹੌਲੀ ਹੌਲੀ ਇਸ ਪਾਸੇ ਨੂੰ ਹੋਣ ਲੱਗਾ। ਦੁਬਈ ਦੇ ਸ਼ਾਰਜਾ, ਰਾਸ ਅਲ ਖਮਾਰ ਤੇ ਅਬੂ ਧਾਬੀ ਇਲਾਕਿਆਂ ਦੇ ਵਿੱਚ ਕੀਮਤ 25 ਤੋਂ 35,000 ਰੁਪਏ ਵਰਗ ਫੁੱਟ ਹੈ, ਜਦੋਂ ਕਿ ਮੁੰਬਈ ਦੇ ਅੰਧੇਰੀ ਇਲਾਕਿਆਂ 'ਚ ਇੱਕ ਵਰਗ ਫੁੱਟ ਦੀ ਕੀਮਤ 38 ਤੋਂ 45,000 ਹੈ। ਹਾਲਾਂਕਿ ਦੁਬਈ ਦੇ ਵਿੱਚ ਇਹ 25 ਤੋਂ 35,000 ਹੈ ਪ੍ਰਤੀ ਵਰਗ ਫੁੱਟ ਰੇਟ। ਤੇ ਫਿਰ ਅਗਲਾ ਕਹਿੰਦਾ ਮੁੰਬਈ ਦੀ ਜਗ੍ਹਾ ਦੁਬਈ ਕਿਉਂ ਨਾ ਚੱਲੀਏ। ਸ਼ਾਰਜਾਹ, ਅਬੂ ਧਾਬੀ ਦੇ ਵਿੱਚ ਰੈਂਟਲ ਯੀਲਡ 6 ਤੋਂ 8% ਤੱਕ ਹੈ। ਦੁਬਈ ਦੇ ਵਿੱਚ ਸਭ ਤੋਂ ਜ਼ਿਆਦਾ 9 ਤੋਂ 10% ਤੱਕ ਹੈ। ਰੈਂਟਲ ਯੀਲਡ ਦਰਅਸਲ ਨਿਵੇਸ਼ ਤੇ ਰਿਟਰਨ ਦੀ ਦਰ ਤੈਅ ਕਰਦਾ ਹੈ, ਯਾਨੀ ਜੇ ਤੁਸੀਂ ਨਿਵੇਸ਼ ਕਰਦੇ ਹੋ ਉਸ ਦਾ 6 ਤੋਂ 8% ਰੈਂਟ ਮਿਲਦਾ।
ਅਬੂ ਧਾਬੀ ਦੇ ਵਿੱਚ, ਤੇ ਦੁਬਈ ਦੇ ਵਿੱਚ ਇਹ 9 ਤੋਂ 10% ਹੈ। ਯੂਨਾਨ, ਸਾਈਪਰਸ, ਮਾਲਟਾ, ਸਪੇਨ ਤੇ ਰੈਂਟਲ ਯੀਲਡ ਦੇ ਵਿੱਚ ਇਸ ਦੇ ਨਾਲ ਬਿਹਤਰ ਲਾਈਫ ਸਟਾਈਲ ਵੀ ਆਕਰਸ਼ਿਤ ਹੁੰਦਾ ਹੈ। ਯੂਰਪੀ ਦੇਸ਼ਾਂ ਦੇ ਵਿੱਚ 2.58 ਕਰੋੜ ਰੁਪਏ ਦੇ ਵਿੱਚ ਸ਼ੁਰੂਆਤੀ ਨਿਵੇਸ਼ ਸੰਭਵ ਹੈ, ਯਾਨੀ ਕਿ 2.5 ਕਰੋੜ ਤੋਂ ਲੈ ਕੇ 8 ਕਰੋੜ ਤੱਕ ਮਿਨੀਮਮ। ਯੂਰਪੀ ਦੇਸ਼ਾਂ ਦੇ ਵਿੱਚ 2.5 ਕਰੋੜ ਤੋਂ ਲੈ ਕੇ 8 ਕਰੋੜ ਤੱਕ ਸ਼ੁਰੂਆਤੀ ਨਿਵੇਸ਼ ਸੰਭਵ ਹੈ। ਅਮਰੀਕਾ ਤੇ ਬ੍ਰਿਟੇਨ ਦੇ ਵਿੱਚ ਇਹ 8 ਕਰੋੜ ਤੋਂ ਸ਼ੁਰੂਆਤ ਹੁੰਦੀ ਹੈ। ਰੈਂਟਲ ਯੀਲਡ ਦੇ ਵਿੱਚ ਇਹ 4% ਤੱਕ ਹੈ। ਹਾਲਾਂਕਿ ਦੁਬਈ ਦੇ ਵਿੱਚ ਇਸ ਤੋਂ ਘੱਟ ਦੇ ਨਾਲ ਇਨਵੈਸਟਮੈਂਟ ਹੋ ਜਾਂਦੀ ਹੈ। ਸੋ ਇਸ ਕਰਕੇ ਲੋਕ ਦੁਬਈ ਨੂੰ ਤਰਜੀਹ ਦੇਣ ਲੱਗੇ ਨੇ, ਜਿਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਹੈ। ਹੁਣ ਤੁਸੀਂ ਵੇਖੋ ਕਿ ਜਿਸ ਤਰ੍ਹਾਂ ਸੋਨੇ ਦਾ ਕਾਰੋਬਾਰ ਹੈ, ਸੋਨਾ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਇੱਕ ਖਾਸ ਸ਼ੈ ਹੈ। ਹੁਣ ਇਸ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਕਿ ਸੋਨੇ ਦੀਆਂ ਕੀਮਤਾਂ ਇਸ ਵਾਰੀ 70,000 ਨੂੰ ਟੱਪਣ ਦੀ ਉਮੀਦ ਹੈ। ਪਰ ਇਸ ਦੌਰਾਨ ਤੁਸੀਂ ਵੇਖੋ ਕਿ ਕੱਲ੍ਹ ਅਬੋਹਰ ਦੇ ਵਿੱਚ ਇੱਕ ਕਾਰੋਬਾਰੀ ਤੋਂ 1100 ਗ੍ਰਾਮ ਸੋਨਾ ਖੋਹ ਲਿਆ ਗਿਆ। ਅਬੋਹਰ ਦੇ ਵਿੱਚ ਇਹ ਦਿੱਲੀ ਤੋਂ ਰੇਲ ਗੱਡੀ ਦੇ ਜ਼ਰੀਏ ਸੋਨਾ ਲੈ ਕੇ ਅਬੋਹਰ ਆਇਆ ਸੀ, ਤਾਂ ਲੁਟੇਰੇ ਉਸ ਦੀ ਪਹਿਲਾਂ ਹੀ ਰੇਕੀ ਕਰਕੇ ਉਡੀਕ ਰਹੇ ਸਨ। ਇਸ ਕੋਲ 1 ਕਿਲੋ 100 ਗ੍ਰਾਮ ਸੋਨਾ ਸੀ ਤੇ ਲੁਟੇਰਿਆਂ ਨੇ ਇਸ ਨੂੰ ਗੋਲੀ ਮਾਰ ਦਿੱਤੀ ਤੇ 1100 ਗ੍ਰਾਮ ਸੋਨਾ, ਜਿਹਦੀ ਕੀਮਤ 73 ਲੱਖ ਰੁਪਏ ਬਣਦੀ ਹੈ, ਲੁੱਟ ਕੇ ਉਹ ਗਏ। ਇਹ ਅਸਲ ਦੇ ਵਿੱਚ ਜਿਹੜਾ ਟੈਸਟਿੰਗ ਲੈਬੋਰਟਰੀ ਦਾ ਕੰਮ ਕਰਦਾ ਸੀ। ਸੋ ਇਹ ਵਪਾਰੀ ਮੂਲ ਰੂਪ ਦੇ ਵਿੱਚ ਮਹਾਰਾਸ਼ਟਰ ਦਾ ਰਹਿਣ ਵਾਲਾ, ਪਿਛਲੇ 8 ਸਾਲ ਤੋਂ ਅਬੋਹਰ ਦੇ ਵਿੱਚ ਸੋਨੇ ਦਾ ਸ਼ੁੱਧੀਕਰਨ ਦਾ ਕੰਮ ਚਲਾ ਰਿਹਾ ਸੀਗਾ। ਤੇ ਐਸਐਸਪੀ ਬਰਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਲੁਟੇਰੇ ਰੇਲਵੇ ਸਟੇਸ਼ਨ ਤੇ ਹੀ ਜਿਹੜਾ ਉਸ ਦੀ ਉਡੀਕ ਕਰ ਰਹੇ ਸਨ, ਹਾਲਾਂਕਿ ਗੱਡੀ ਵੀ 40-45 ਮਿੰਟ ਲੇਟ ਸੀ। ਜਿਉਂ ਹੀ 6:30 ਵਜੇ ਸਰਾਏ ਰੋਹਿਲਾ ਰੇਲ ਗੱਡੀ 40 ਮਿੰਟ ਲੇਟ ਅਬੋਹਰ ਸਟੇਸ਼ਨ ਤੇ ਪਹੁੰਚੀ ਤੇ 6:32 ਤੇ ਉਹ ਵਪਾਰੀ ਸਟੇਸ਼ਨ ਤੇ ਉਤਰਿਆ ਤੇ ਈ ਰਿਕਸ਼ਾ ਲੈ ਕੇ ਉਸ ਦੇ ਵਿੱਚ ਬੈਠ ਗਿਆ। ਤੇ ਜਿਸ ਦੌਰਾਨ 6:33 ਤੋਂ ਲੈ ਕੇ 6:35 ਤੱਕ ਪੁਲਿਸ ਸਟੇਸ਼ਨ ਦੇ ਵਿੱਚੋਂ ਪਹੁੰਚਿਆ ਤੇ ਇਸ ਦੌਰਾਨ 6:35 ਤੋਂ 6:38 ਦੇ ਕਰੀਬ ਇਸ ਵਪਾਰੀ ਨੂੰ ਲੁਟੇਰਿਆਂ ਨੇ ਕਿਡਨੈਪ ਕਰ ਲਿਆ, ਜਦੋਂ ਉਹ ਪੁਲਿਸ ਸਟੇਸ਼ਨ ਦੇ ਨੇੜੇ ਸੀਗਾ। ਤੇ 6:50 ਤੋਂ ਲੈ ਕੇ 7 ਵਜੇ ਦੇ ਦਰਮਿਆਨ ਵਾਰਦਾਤ ਨੂੰ ਅੰਜਾਮ ਦੇ ਕੇ ਲੁਟੇਰੇ ਫਰਾਰ ਹੋ ਗਏ ਨੇ। ਇਸ ਸੰਬੰਧੀ ਪੁਲਿਸ ਨੇ ਦੱਸਿਆ ਕਿ ਅੰਨਾ ਮਰਾਠਾ ਨੇ ਦੱਸਿਆ, ਜੋ ਵਪਾਰੀ ਸੀ, ਕਿ ਉਹ ਅੰਨਾ ਗੋਲਡ ਟੈਸਟਿੰਗ ਲੈਬੋਰਟਰੀ ਦਾ ਸੰਚਾਲਕ ਹੈ ਤੇ ਕੱਲ੍ਹ ਮੰਗਲਵਾਰ ਸ਼ਾਮੀ 6:30 ਵਜੇ ਉਹ ਦਿੱਲੀ ਤੋਂ ਸਰਾਏ ਰੋਹਿਲਾ ਰੇਲ ਗੱਡੀ ਦੇ ਰਾਹੀਂ ਉਤਰ ਕੇ ਜਦੋਂ ਘਰ ਜਾ ਰਿਹਾ ਸੀਗਾ, ਤਾਂ ਜਿਸ ਦੌਰਾਨ ਉਸ ਨੇ ਜਿਉਂ ਹੀ ਥਾਣੇ ਤੋਂ 100 ਮੀਟਰ ਦੂਰੀ ਤੇ ਲੱਕੜ ਮੰਡੀ ਦੇ ਨੇੜੇ ਪਹੁੰਚਿਆ ਤੇ ਈ ਰਿਕਸ਼ਾ ਦੇ ਵਿੱਚੋਂ ਜਾ ਰਿਹਾ ਸੀ, ਤਾਂ ਈ ਰਿਕਸ਼ਾ ਨੂੰ ਸਾਹਮਣੇ ਕਾਰ ਨੇ ਰੋਕ ਲਿਆ ਤੇ ਪਿਸਤੌਲ ਦਿਖਾ ਕੇ ਲੁਟੇਰੇ ਉਸ ਨੂੰ ਕਿਡਨੈਪ ਕਰਕੇ ਲੈ ਗਏ। ਮਲੋਟ ਗੋਬਿੰਦਗੜ੍ਹ ਟੀ ਪੁਆਇੰਟ ਤੇ ਉਸ ਦੇ ਸਿਰ ਦੇ ਵਿੱਚ ਪਿਸਤੌਲ ਤਾਣ ਕੇ ਉਸ ਦੇ ਵਿੱਚੋਂ ਜੇਬ ਦੇ ਵਿੱਚੋਂ ਜਿਹੜਾ ਮਾਲ ਮੱਤਾ ਸੀ, ਉਸ ਕੋਲੋਂ 1100 ਗ੍ਰਾਮ ਸੋਨਾ ਸੀ, ਉਹ ਲੁੱਟ ਕੇ ਫਰਾਰ ਹੋ ਗਏ।
ਤੇ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ। ਤੇ ਫਿਰ ਇਸ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਕਿ ਸੋਨਾ ਮਹਿੰਗੀ ਸ਼ੈ ਵੀ ਬਣਦਾ ਜਾ ਰਿਹਾ ਤੇ ਪਿਛਲੇ 11 ਸਾਲਾਂ ਦੇ ਵਿੱਚ ਇਹ ਜਿਹੜਾ ਹੈਗਾ ਇਸ ਤਿਮਾਹੀ ਦੇ ਵਿੱਚ ਗੋਲਡ ਦੀ ਡਿਮਾਂਡ ਸਭ ਤੋਂ ਜ਼ਿਆਦਾ ਵਧੀ ਹੈ 11 ਸਾਲਾਂ ਦੇ ਵਿੱਚ। ਸੋਨਾ ਪਹਿਲੀ ਵਾਰੀ 64,000 ਰੁਪਏ ਤੋਂ ਉੱਪਰ ਚਲਿਆ ਗਿਆ ਤੇ ਕੱਲ੍ਹ 24 ਕੈਰਟ ਸੋਨੇ ਦੀ ਕੀਮਤ 1118 ਰੁਪਏ ਵੱਧ ਕੇ 64,598 ਰੁਪਏ ਪ੍ਰਤੀ 100 ਗ੍ਰਾਮ ਦੇ ਰਿਕਾਰਡ ਮਿਆਰ ਤੇ ਪਹੁੰਚ ਗਈ ਹੈ। ਹਾਲਾਂਕਿ ਜਿਹੜਾ 22 ਕੈਰਟ ਗਹਿਣਿਆਂ ਵਾਲਾ ਸੋਨਾ ਉਹ 1024 ਰੁਪਏ ਮਹਿੰਗਾ ਹੋਇਆ, ਉਹ 59,152 ਰੁਪਏ ਰਿਕਾਰਡ ਤੇ ਪਹੁੰਚਿਆ। ਸੋ ਇਸ ਮੁਤਲਕ IBJ ਜੋ ਇਸ ਨੂੰ ਦੀ ਰਨ ਕਰਦੀ ਹੈ ਸੰਸਥਾ ਗੋਲਡ ਦੇ ਨੂੰ, ਉਸ ਨੇ ਦੱਸਿਆ ਕਿ 2 ਜਨਵਰੀ ਨੂੰ 24 ਕੈਰਟ ਸੋਨਾ 63,602 ਰੁਪਏ ਸੀ ਤੇ ਜੇਵਰਾਤੀ ਸੋਨਾ ਸੀ ਜਿਹੜਾ 58,259 ਰੁਪਏ ਰਿਕਾਰਡ ਪੱਧਰ ਤੇ ਸੀਗਾ ਤੇ ਚਾਂਦੀ 1467 ਰੁਪਏ ਮਹਿੰਗੀ ਹੋ ਕੇ 62,244 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਬੰਦ ਹੋਈ। ਹਾਲਾਂਕਿ ਇਸ ਤੋਂ ਪਹਿਲਾਂ ਉਹ 70,780 ਰੁਪਏ ਕਿਲੋ ਤੇ ਚਾਂਦੀ ਦਾ ਭਾਅ ਸੀਗਾ। ਸੋ ਜਿਸ ਤਰ੍ਹਾਂ ਹੁਣ ਇੰਡੀਆ ਦੇ ਵਿੱਚ ਤਕਰੀਬਨ, ਚਲੋ ਪੰਜਾਬ ਦੇ ਵਿੱਚ ਤਾਂ ਮਾਰਚ ਅਪ੍ਰੈਲ ਦੇ ਵਿੱਚ ਆ ਕੇ ਸ਼ਾਦੀਆਂ ਬੰਦ ਹੋ ਜਾਂਦੀਆਂ ਨੇ, ਪਰ ਪੂਰੇ ਭਾਰਤ ਦੇ ਵਿੱਚ ਮਾਰਚ ਅਪ੍ਰੈਲ ਤੋਂ ਲੈ ਕੇ ਅਗਸਤ ਸਤੰਬਰ ਤੱਕ ਸ਼ਾਦੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਉਮੀਦ ਹੈ ਕਿ ਜਿਹੜਾ ਸੋਨਾ 64,000 ਨੂੰ ਪਹੁੰਚ ਗਿਆ ਕੱਲ੍ਹ, ਇਹ 70,000 ਨੂੰ ਵੀ ਟੱਪ ਸਕਦਾ। ਇਸ ਦੇ ਚਾਰ ਕਾਰਨ ਨੇ ਕਿ ਹਮਾਸ ਦੇ ਵਿੱਚ ਜਿਹੜਾ ਯੁੱਧ ਟਲਣ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ, ਰਿਸਕ ਤੇ ਬਚਾਅ ਦੇ ਲਈ ਸੋਨੇ ਦੀ ਡਿਮਾਂਡ ਵਧੀ ਹੈ। ਦਸੰਬਰ ਮਹੀਨੇ ਅਮਰੀਕਨ ਅਰਥ ਵਿਵਸਥਾ ਦੇ ਵਿੱਚ 3.2% ਵਾਧਾ ਹੋਇਆ, ਜੁਲਾਈ ਸਤੰਬਰ ਦੇ ਵਿੱਚ 4.9 ਵਧੀ ਸੀਗੀ। ਮੰਨਿਆ ਜਾ ਰਿਹਾ ਤੇ ਉੱਥੇ ਵਿਆਜ ਦਰਾਂ ਘਟ ਸਕਦੀਆਂ ਨੇ। ਬੀਤੀ ਤਿਮਾਹੀ ਦੇ ਵਿੱਚ ਭਾਰਤ ਦੇ ਵਿੱਚ ਵਿਕਾਸ ਦਰ 8.4% ਰਹੀ ਹੈ। ਇਸ ਤੋਂ ਪਹਿਲਾਂ ਜੁਲਾਈ ਸਤੰਬਰ ਦੇ ਵਿੱਚ ਇਹ 8.1 ਸੀ। ਇਸ ਦੇ ਨਾਲ ਗੋਲਡ ਦੀ ਡਿਮਾਂਡ ਦਾ ਆਧਾਰ ਜੁੜਿਆ ਹੋਇਆ। ਤੇ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨਾ ਦਸੰਬਰ ਤੱਕ 2250 ਰੁਪਏ ਡਾਲਰ ਹੋ ਸਕਦਾ ਹੈ। ਮਾਹਿਰਾਂ ਦਾ ਮੰਨਣਾ ਕਿ ਇਸ ਦੇ ਵਿੱਚ ਭਾਰਤ ਦੇ ਵਿੱਚ ਸੋਨਾ ਹੋਰ ਮਹਿੰਗਾ ਹੋ ਸਕਦਾ ਹੈ, ਕਿਉਂਕਿ 2020 ਦੇ ਵਿੱਚ ਤਕਰੀਬਨ ਇਹ 446 ਟਨ ਸੋਨੇ ਦੀ ਵਿਕਰੀ ਇੰਡੀਆ 'ਚ ਹੋਈ ਸੀ। ਇਸ ਤੋਂ ਬਾਅਦ ਡਿਮਾਂਡ ਦੇ ਵਿੱਚ ਤੇਜ਼ੀ ਦੇਖੀ ਗਈ। 2021 ਦੇ ਵਿੱਚ ਇੰਡੀਆ ਦੇ ਵਿੱਚ ਸੋਨੇ ਦੀ ਡਿਮਾਂਡ 446 ਟਨ ਤੋਂ ਵੱਧ ਕੇ 21 ਦੇ ਵਿੱਚ 797 ਟਨ ਤੇ ਪਹੁੰਚ ਗਈ ਸੀ ਤੇ 2022 ਦੇ ਵਿੱਚ ਇੰਡੀਆ ਦੇ ਵਿੱਚ ਸੋਨੇ ਦੀ ਡਿਮਾਂਡ 774 ਟਨ ਤੇ 2023 ਦੇ ਵਿੱਚ 745 ਟਨ ਰਹਿ ਗਈ ਸੀ। ਤੇ ਇਸ ਸੰਬੰਧੀ ਹੁਣ ਜਿਵੇਂ ਇਹ 64,000 ਤੋਂ ਉੱਪਰ ਹੈ, ਸੋ ਮਾਰਚ ਤੋਂ ਬਾਅਦ ਸੋਨੇ ਦੀ ਮੰਗ ਹੈ ਜਿਹੜੀ ਉਹ ਵੱਧ ਸਕਦੀ ਹੈ ਇੰਡੀਆ ਦੇ ਵਿੱਚ। ਸੋ ਇਸ ਕਰਕੇ ਇਸ ਦੇ 70,000 ਨੂੰ ਟੱਪਣ ਦੀ ਉਮੀਦ ਹੈ।
ਇਹ ਸੀ ਦੋਸਤੋ ਸੋਨੇ ਦੇ ਮੁਤਲਕ ਗੱਲਬਾਤ। Tiwana Radio ਦੇ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਆਪਣੇ Tiwana Radio ਦੇ YouTube ਤੇ ਤੁਹਾਨੂੰ ਮਿਲਦਾ ਹੈ ਤੇ YouTube ਦਾ ਲਿੰਕ ਤੁਸੀਂ ਆਪਣੇ WhatsApp group ਤੇ ਮੰਗਵਾ ਸਕਦੇ ਹੋ 9876309655 ਨੰਬਰ ਤੇ। ਜਿਸ ਤਰ੍ਹਾਂ ਪ੍ਰਵਾਸ ਹੋ ਰਿਹਾ, ਪ੍ਰਵਾਸ ਦੇ ਨਾਲ ਲੋਕ ਵਿਦੇਸ਼ਾਂ 'ਚ ਇਨਵੈਸਟਮੈਂਟ ਕਰ ਰਹੇ ਨੇ, ਇਸ ਦੇ ਨਾਲ ਭਾਰਤ ਦੀ, ਖਾਸ ਕਰਕੇ ਪੰਜਾਬ ਦੀ ਆਰਥਿਕਤਾ ਵੀ ਡਾਵਾਂਡੋਲ ਹੋ ਰਹੀ ਹੈ। ਤੇ ਆਪਣੇ ਨਾਲ ਇੱਕ ਸਰੋਤੇ ਜੁੜੇ ਨੇ, ਸਵਾਗਤ ਉਹਨਾਂ ਦਾ ਵੀ ਕਰਦੇ ਹਾਂ।